ਨਿਊਜ਼ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਅੱਜ ਅਸੀਂ ਪਹੁੰਚੇ ਹਾਂ ਕਾਦੀਆਂ ਸ਼ਹਿਰ, ਜੋ ਗੁਰਦੁਆਰਾ ਬਾਬਾ ਫਕੀਰ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜੋ ਸਾਡੇ ਕੋਲ ਡਾਕਟਰ ਸਾਹਿਬ, ਡਾਕਟਰ ਹਰਜਿੰਦਰ ਸਿੰਘ ਜੀ ਠੀਕਰੀਵਾਲ ਵਾਲੇ, ਅੱਜ ਰੋਡ ਵਿਖਾਵਾਂਗੇ ਕਿ ਇਹ ਕਾਦੀਆਂ ਸ਼ਹਿਰ ਤੋਂ ਜਿਹੜਾ ਰੋਡ ਆ ਰਿਹਾ ਹੈ, ਇਹ ਔਰ ਨਾਥਪੁਰ ਰਾਮਪੁਰ ਨੂੰ ਰੋਡ ਜਾ ਰਿਹਾ ਹੈ। ਇਹ ਬਾਬਾ ਜੀ ਦਾ ਬੋਰਡ ਹੈ, ਐਡਰੈਸ ਪੂਰਾ। ਇਹ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ ਹੈ, ਇਹ ਬੋਰਡ ਹੈ। ਜਿਵੇਂ ਸ਼੍ਰੀ ਹਰਿਕ੍ਰਿਸ਼ਨ ਧਿਆਈ ਡਿਠੇ ਸਭ ਦੁੱਖ ਜਾਈ, ਹਰਬਲ ਡਾਇਟ ਕਲੀਨਿਕ, ਇੱਥੇ ਬਿਨਾਂ ਦਵਾਈਆਂ ਦੇ ਸਾਇਟਿਕਾ, ਡਿਸਕ ਅਤੇ ਸਰਵਾਈਕਲ ਦੇ ਮਣਕੇ ਥੈਰੇਪੀ ਨਾਲ ਠੀਕ ਕੀਤੇ ਜਾਂਦੇ ਹਨ, ਜੋ ਕਿ ਮਿਲਣ ਦਾ ਸਮਾਂ ਦੱਸਿਆ ਗਿਆ ਹੈ। ਔਰ ਕੋਈ ਵੀ ਜਿਹਨੂੰ ਕੋਈ ਸਰੀਰੀ ਪ੍ਰੋਬਲਮ ਹੈ, ਜਿਵੇਂ ਡਿਸਕ ਦੀ, ਮਣਕਣਿਆਂ ਦੀ, ਉਹ ਆ ਕੇ ਗੁਰਦੁਆਰਾ ਸਾਹਿਬ ਡਾਕਟਰ ਸਾਹਿਬ ਨੂੰ ਮਿਲ ਸਕਦੇ ਹਨ। ਇਹ ਗੁਰਦੁਆਰੇ ਦੇ ਸਾਹਿਬ ਦੀ ਨਿਸ਼ਾਨੀ ਹੈ, ਜੋ ਕਿ ਲਾਗੇ ਹੀ ਸ਼ਾਂਤੀ ਪੈਲਸ ਹੈ। ਵਿਖਾਵਾਂਗੇ, ਅਸੀਂ ਪੂਰੀ ਨਿਸ਼ਾਨੀ ਦਿਖਾਵਾਂਗੇ ਜੋ
ਥੈਰੇਪੀ ਨਾਲ ਠੀਕ ਕੀਤੇ ਜਾਂਦੇ ਹਨ। ਮਿਲਣ ਦਾ ਸਮਾਂ ਹੈ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ। ਪੇਟ ਗੈਸ, ਧਰਨ, ਪੇਟ 'ਚ ਤੇਜ਼ਾਬ ਦਾ ਬਣਨਾ, ਪੈਰ ਦੀ ਮੋਚ ਦਾ ਇਲਾਜ ਕੀਤਾ ਜਾਂਦਾ ਹੈ। ਮਿਲੋ ਰਾਮਪੁਰ ਰੋਡ, ਕਾਦੀਆਂ, ਗੁਰਦੁਆਰਾ ਸਾਹਿਬ ਬਾਬਾ ਫਕੀਰ ਚੰਦ ਜੀ, ਡਾਕਟਰ ਹਰਜਿੰਦਰ ਸਿੰਘ ਜੀ ਠੀਕਰੀਵਾਲ ਵਾਲੇ, ਜਿਨ੍ਹਾਂ ਦਾ ਫੋਨ ਨੰਬਰ ਹੈ 98553 23722, 98553 23722 ਤੇ ਸੰਪਰਕ ਕਰੋ, ਜੋ ਸ਼ਾਂਤੀ ਪੈਲਸ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਹੈ ਬਾਬਾ ਫਕੀਰ ਚੰਦ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਆਪਣਾ ਨਾਮ ਦੱਸ ਦਿਓ ਜੀ।
ਡਾਕਟਰ ਹਰਜਿੰਦਰ ਸਿੰਘ ਜੀ।
ਜਿਹੜਾ ਆਪਣਾ ਦੁਕਾਨ ਖੋਲ੍ਹੀ ਗਈ, ਕਿਹੜੀ ਜਗ੍ਹਾ ਤੇ ਕਾਹਦੀ ਪਾਈ ਗਈ ਹੈ?
ਇਹ ਗੁਰਦੁਆਰਾ ਬਾਬਾ ਫਕੀਰ ਚੰਦ ਜੀ ਦੇ ਗੁਰਦੁਆਰਾ ਸਾਹਿਬ ਆ।
ਅੱਛਾ ਜੀ, ਕਿੱਥੇ ਕੁ ਪੈਂਦਾ ਗੁਰਦੁਆਰਾ ਸਾਹਿਬ?
ਇਹ ਸ਼ਾਂਤੀ ਪੈਲਸ ਰਾਮਪੁਰ ਰੋਡ ਦੇ ਉੱਪਰ ਹੈ।
ਠੀਕ ਹੈ ਜੀ। ਤੇ ਆਪ ਜੀ ਕਿਹੜਾ ਕਿਹੜਾ ਇਲਾਜ ਕਰਦੇ ਜੀ?
ਅਸੀਂ ਡਿਸਕ ਦਾ ਕਰਦੇ ਹਾਂ, ਸਰਵਾਈਕਲ ਦਾ ਕਰਦੇ ਹਾਂ, ਸਾਇਟਿਕਾ ਦਾ ਕਰਦੇ ਹਾਂ।
ਹੋਰ ਕੋਈ ਇਹ ਤੋਂ ਇਲਾਵਾ?
ਧਰਨ ਦਾ, ਕੋਈ ਯੂਰਿਕ ਐਸਿਡ ਜਾਂ ਦੂਸਰਾ, ਇਹ ਸਾਰੇ ਕਰਦੇ ਆ।
ਲੋੜਵੰਦ ਪਰਿਵਾਰ ਹੋਵੇ, ਜਿਹੜਾ ਗਰੀਬ ਹੋਵੇ, ਉਹਦਾ
ਕੋਈ ਗਰੀਬ ਪਰਿਵਾਰ ਆਏਗਾ, ਉਹਦਾ ਫ੍ਰੀ ਇਲਾਜ ਕਰ ਦਾਂਗੇ।
ਫ੍ਰੀ ਇਲਾਜ ਵੀ
ਠੀਕ ਹੈ ਜੀ। ਤੇ ਆਪ ਜੀ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਦੱਸ ਦਿਓ, ਆਪਣਾ ਨੰਬਰ ਦੱਸ ਦਿਓ।
9855323722।
ਫਿਰ ਦੁਬਾਰਾ ਬੋਲ ਦਿਓ ਨੰਬਰ।
9855323722।
ਠੀਕ ਹੈ ਜੀ। ਤੇ ਆਪਣਾ ਕਿਹੜਾ, ਉੱਦਾਂ ਕਿਹੜੇ ਪਿੰਡ ਤੋਂ ਆਉਂਦੇ ਆਪ ਜੀ?
ਮੇਰਾ ਠਿਕਰੀਵਾਲ ਗੁਰਾਇਆ ਪਿੰਡ ਹੈ ਜੀ।
ਠੀਕ ਹੈ ਜੀ, ਆਪਣਾ ਨਾਂ?
ਹਰਜਿੰਦਰ ਸਿੰਘ।
ਠੀਕ ਹੈ ਜੀ, ਧੰਨਵਾਦ। ਹਾਂਜੀ।
ਮੰਡੀ ਦੇ ਸਾਹਮਣੇ।